ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Ranjodh singh Ramgarhia। ਭਰਾਵੋ, ਜਿਹਨਾਂ ਨੇ ਆਪਣਾ ਪੇਜ ਨੂੰ ਫੋਲੋ ਨਹੀਂ ਕਰਿਆ ਤਾਂ ਰਣਜੋਧ ਰਾਮਗੜੀਆ ਨਾਂ ਦੇ ਆਪਣਾ ਪੇਜ ਆ, ਤਾਂ ਉਹਨੂੰ ਜ਼ਰੂਰ ਫੋਲੋ ਕਰਿਓ। ਤੇ ਅੱਜ ਭਰਾਵੋ, ਜਿਹੜਾ ਬਿਮਾਰੀਆਂ ਦਾ ਦੌਰ ਚੱਲ ਰਿਹਾ, ਇੱਕ ਘਰ ਛੱਡ ਕੇ ਤੀਜੇ ਘਰ ਜਿਹੜੀ ਆ ਨਾਮ ਮੁਰਾਦਕ ਬਿਮਾਰੀ ਹੈ, ਜਿਹਨੂੰ ਆਪਾਂ ਸ਼ੂਗਰ ਕਹਿੰਦੇ ਆ, ਡਾਇਬਟੀ, ਇਹਦੀ ਬਹੁਤ ਮਤਲਬ ਭਰਮਾਰ ਚੱਲ ਰਹੀ ਹੈ ਭਰਾਵੋ। ਇਹ ਤੋਂ ਬਚਣ ਦੇ ਲਈ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੇ ਸਰਕਾਰ ਵੀ ਹੀਲੇ ਵਸੀਲੇ ਕਰ ਰਹੀ ਹੈ ਤੇ ਦੇਸੀ ਦਵਾਈਆਂ ਵਗੈਰਾ ਹਨਾ, ਜੋ ਵੀ ਸਿਸਟਮ ਹੈਗਾ। ਅੱਜ ਭਰਾਵੋ, ਮੇਰੇ ਪਿੰਡ ਦੇ ਵਿੱਚ ਬਾਬਾ ਇੱਕ ਦਵਾਈ ਦੇ ਰਿਹਾ, ਬਲਵੀਰ ਸਿੰਘ ਮਸ਼ੀਨ ਵਾਲੇ, ਉਹਨਾਂ ਨੂੰ ਨਾਂ ਨਾਲ ਅੱਲ ਪੈਂਦੀ ਆ। ਤੇ ਆਂਗੇ ਬਾਬਾ ਭਾਈ ਭੋਲਾ ਦੀ ਜਗ੍ਹਾ ਦੇ ਜਗ੍ਹਾ ਦੇ ਉੱਪਰ ਦਸਵੀਂ ਵਾਲੇ ਦਿਨ ਦਸਵੀਂ ਭਰਦੀ ਆ ਤੇ ਉੱਥੇ ਬਾਬਾ ਇਹ ਫ੍ਰੀ ਦਵਾਈ ਦਿੰਦਾ ਹੈਗਾ ਭਰਾਵੋ। ਬਾਕੀ ਤੁਹਾਡੀ ਗੱਲਬਾਤ ਕਰਾਉਣੇ ਹੋਗੇ, ਆਓ ਤੁਹਾਨੂੰ ਮਿਲਾਉਣੇ ਆ ਬਾਬਾ। ਮੇਰੇ ਪਿੰਡ ਦੇ ਨੇ ਬਾਬਾ ਬਲਵੀਰ ਸਿੰਘ, ਇਹਨਾਂ ਵੱਲੋਂ ਸ਼ੂਗਰ ਦੀ ਦਵਾਈ ਤਿਆਰ ਕਰੀ ਗਈ ਹੈ। ਆਪਾਂ ਬਾਬਾ ਜੀ ਤੋਂ ਜਾਣਦੇ ਹਾਂ ਵੀ ਕਿਵੇਂ ਲੈਣੀ ਹੈ, ਕੀ ਪਰਹੇਜ਼ ਨੇ ਇਹਦੇ। ਦੱਸੋ ਬਾਬਾ ਜੀ ਦਵਾਈ ਬਾਰੇ।
ਇਹ ਦੇਖੋ ਜੀ, ਇਹ ਸ਼ੂਗਰ ਦੇ ਉੱਤੇ ਕੰਮ ਕਰਦੀ ਹੈ।
ਠੀਕ ਹੈ ਜੀ।
ਬਿਲਕੁਲ ਸਾਰਾ ਕੁਛ ਇਹਦੇ ਬਨਸਪਤੀ ਦਵਾਈ ਦੀ ਦੇਸੀ ਦਵਾਈ ਬਣੀ ਹੋਈ ਹੈ।
ਠੀਕ ਹੈ।
ਤੇ ਬਾਕੀ ਸ਼ੂਗਰ ਨੂੰ ਜੇ ਕੋਈ ਬੰਦਾ ਅੰਗਰੇਜ਼ੀ ਦਵਾਈ ਗੋਲੀ ਖਾਂਦਾ, ਟੀਕਾ ਲੱਗਦਾ, ਪਹਿਲਾਂ ਇਹ ਇਹਨੂੰ ਅੱਠ ਦਿਨ ਚ ਕੰਟਰੋਲ ਕਰਦੀ, ਲਗਾਤਾਰ ਖਾਓ ਫਿਰ ਜੜ ਤੋਂ ਵੀ ਖਤਮ ਕਰਦੀ।
ਠੀਕ ਹੈ। ਇਹ ਬਾਬਾ ਇਹ 'ਚ ਪੈਂਦਾ ਕੀ ਕੀ ਇਹਦੇ ਵਿੱਚ?
ਇਹਦੇ ਵਿੱਚ ਪੈਂਦੇ ਤੇ ਪੰਜ ਚਾਰ ਚੀਜ਼ਾਂ ਤਾਂ ਆਪਣੇ ਆਪ ਮਿਲ ਜਾਂਦੀਆਂ, ਕੋੜ ਤੋਂ ਹੋਏ, ਸ਼ੂਗਰ ਦਾ ਬੂਟਾ ਆਉਂਦਾ ਗੁੜਮਾਰ ਜਿਹਨੂੰ ਕਹਿੰਦੇ ਨੇ, ਉਹ ਪੈਂਦਾ ਹੈ, ਜਾਮਣ ਪੈਂਦੀ ਹੈ, ਛੋਟਾ ਕਰੇਲਾ ਪੈਂਦਾ ਹੈ, ਤੁਲਸੀ ਪੈਂਦੀ ਹੈ, ਤੇ ਪੰਜ ਸੱਤ ਚੀਜ਼ਾਂ ਦਸ ਚੀਜ਼ਾਂ ਬਾਕੀ ਫਿਰ ਪਸਾਰੀਆਂ ਨੂੰ ਲੈਣੀਆਂ ਪੈਂਦੀਆਂ।
ਓਕੇ। ਠੀਕ ਹੈ। ਠੀਕ ਠੀਕ ਹੈ। ਠੀਕ ਹੈ। ਠੀਕ ਹੈ।
ਉਹ ਫਿਰ ਸਮਝ ਰਗੜ ਕੇ ਤਿਆਰ ਕਰਕੇ ਫਿਰ ਸਰ੍ਹੋਂ ਦਾ ਪਾਊਡਰ ਬਣਦਾ।
ਠੀਕ ਹੈ। ਇਹ ਹੁੰਦਾ ਕਾਹਦੋਂ ਕਾਹਦੋਂ ਯਾਨੀ ਕਿ ਜਿਹੜਾ ਸ਼ੂਗਰ ਹੁੰਦਾ ਗਾ?
ਇਹ ਸ਼ੂਗਰ ਦੇਖੋ ਜੀ, ਅਸਲ ਤਾਂ ਥੋੜ੍ਹਾ ਬਾਲਾ ਇਹ ਜ਼ਿਆਦਾ ਖਾਣ ਪੀਣ ਦੇ ਪਰਹੇਜ਼ ਜਿਹੜਾ ਰੱਖਦਾ ਉਹਨੂੰ ਸ਼ੂਗਰ ਨਹੀਂ ਹੁੰਦਾ। ਜਿਹੜਾ ਖਾਣ ਪੀਣ ਆਮ ਲੋਕ ਅੱਜ ਕੱਲ੍ਹ ਬੱਚੇ ਖਾਂਦੇ ਨੇਗੇ, ਉਹਨਾਂ ਨਾਲ ਜ਼ਿਆਦਾ ਹੁੰਦਾ।
ਹਾਂ, ਕੋਲਡ ਡਰਿੰਕ
ਕਈ ਚੀਜ਼ਾਂ ਕੋਲਡ ਡਰਿੰਕ ਹੋਇਆ, ਮਿੱਠੀਆਂ ਚੀਜ਼ਾਂ ਖਾਣੀਆਂ, ਬਾਕੀ ਕਈ ਕਈ ਐਸੇ ਚੀਜ਼ਾਂ ਨੇਗੀਆਂ ਜਿਹੜੀਆਂ ਬਣਦੀਆਂ ਕੋਈ ਮੈਦੇ ਮੂਦੇ।
ਆਪਣੇ ਦਾ।
ਅਸਲ ਕੋਰਸ ਤਾਂ ਦੇਖੋ ਜੀ, ਇਹ ਦੇਸੀ ਦਵਾਈ ਹੈ, ਕੋਈ ਅੰਗਰੇਜ਼ੀ ਮੈਡੀਸਿਨ ਤਾਂ ਹੈ ਨਹੀਂ ਵੀ ਆਪਾਂ ਗੋਲੀ ਲੈ ਲਓ ਤੇ ਨਾਲ ਦੀ ਨਾਲ ਬੰਦ ਹੋ ਜਾਏ।
ਠੀਕ ਹੈ। ਠੀਕ ਹੈ।
ਇਹ ਰੂਟੀਨ ਨਾਲ ਖਾਣੀ ਖਾਣੀ ਪੈਂਦੀ ਹੈ ਘੱਟੋ ਘੱਟ ਡੇਢ ਮਹੀਨਾ ਦੋ ਮਹੀਨੇ।
ਠੀਕ ਹੈ।
ਤੇ ਬਾਕੀ ਜਿਵੇਂ ਹੁਣ ਅੰਗਰੇਜ਼ੀ ਦਵਾਈ ਖਾਂਦਾ ਜਿਹੜਾ ਇਨਸਾਨ ਹੈ, ਟੀਕਾ ਲੱਗਦਾ ਚਾਹੇ ਗੋਲੀ ਖਾਂਦਾ, ਉਹਨੂੰ ਇਹ ਅੱਠ ਦਿਨ 'ਚ ਕੰਟਰੋਲ ਕਰ ਲੈਂਦੀ ਹੈ, ਕੋਈ ਟੀਕਾ ਪੂਰੀ ਲਾਉਣ ਦੀ ਲੋੜ ਨਹੀਂ ਪੈਂਦੀ ਅੱਠ ਦਿਨ ਤੋਂ ਬਾਅਦ।
ਠੀਕ ਹੈ। ਠੀਕ ਹੈ। ਇਹ ਕਿੰਨੀ ਕੁ ਮਹਿੰਗੀ ਹੈ, ਕਿੰਨੇ ਕੁ ਪੈਸੇ ਲੈਣੇ ਇਹਦੇ?
ਨਾ ਜੀ, ਮਹਿੰਗੀ ਮੁੰਗੀ ਕਿਹੜੀ ਹੈ, ਅਸੀਂ ਤਾਂ ਸੇਵਾ ਕਰਦੇ ਹਾਂ ਇੱਥੇ ਬਾਬੇ ਦੇ ਆ ਕੇ ਸੇਵਾ ਕਰਦੇ ਹਾਂ।
ਕਿਹੜੇ ਦਿਨ ਬਾਬਾ?
ਇਹ ਆਹ ਦਸਵੀਂ ਦਾ ਮੇਲਾ ਭਰਦਾ ਬਾਬਾ ਭਾਈ ਭੋਲਾ ਆਪਣੇ ਖੇਤਾਂ ਦੇ ਵਿੱਚ ਜੋ ਸਮਾਧ ਬਣੀ ਹੋਈ, ਤੇ ਉੱਥੇ ਹੀ ਅਸੀਂ ਬੈਠੇ ਹੁਣ, ਉੱਥੇ ਸੇਵਾ ਹੈ, ਜਿਹੜਾ ਕੋਈ ਆਓ ਜਿਹੜਾ ਮਰਜ਼ੀ ਲੈ ਜਾਓ, ਕੋਈ ਪੈਸਾ ਨਹੀਂ ਹੈ ਇਹਦੇ ਬਾਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਰਹੇਜ਼ ਦਾ ਦੇਖੋ ਜੀ, ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਇਹਦਾ ਦੁਸ਼ਮਣ ਮੈਦਾ ਹੈ।
ਤੇ ਉਹ ਹੋਰ ਇਹਦਾ ਤੇ ਅੱਛਾ ਜੀ।
ਮੈਦਾ, ਚੌਲ ਤੇ ਬਾਕੀ ਆਲੂ।
ਅੱਛਾ।
ਤੇ ਆਲੂ ਚੌਲ ਆਪਾਂ ਪੈਦਾ ਕਰਦੇ ਹਾਂ, ਦੇਖੋ ਉਹਦੇ ਵਿੱਚ ਸਭ ਤੋਂ ਵੱਧ ਯੂਰੀਆ ਪੈਂਦਾ ਹੈ।
ਠੀਕ ਹੈ। ਪੈਂਦਾ ਪੈਂਦਾ ਜੀ, ਪੈਂਦਾ।
ਇਹ ਯੂਰੀਆ ਜਿੱਥੇ ਜਿਹੜੀ ਚੀਜ਼ ਵੱਧ ਪੈਂਦਾ ਉਹ 'ਚੋਂ ਇੱਕ ਤੱਤ ਹੁੰਦਾ ਕਾਰਬੋਹਾਈਡਰੇਟ, ਉਹ ਵੱਧ ਪੈਦਾ ਹੁੰਦਾ, ਉਹਦਾ ਕਾਰਨ ਇਹ ਸਮਝ ਸ਼ੂਗਰ ਸਰੀਰ ਦੇ ਵਿੱਚ ਪੈਦਾ ਹੋ ਜਾਂਦਾ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਹੋਰ ਫਰੂਟ ਵਗੈਰਾ ਜਿਹੜੇ ਤੁਸੀਂ ਕਹਿ ਰਹੇ ਸੀਗੇ?
ਹਾਂਜੀ।
ਜਿਹੜੇ ਤੁਸੀਂ ਫਰੂਟ ਕਹਿ ਰਹੇ ਸੀ, ਫਰੂਟ ਤੋਂ ਵੀ ਪੈਦਾ ਹੁੰਦਾ?
ਫਰੂਟ ਤਾਂ ਦੇਖੋ, ਕਈ ਫਰੂਟ ਵੀ ਇਹੋ ਜਿਹੇ ਨੇ ਜਿਹਦੇ ਵਿੱਚ ਸ਼ੂਗਰ ਹੈ।
ਕਿਹੜੇ ਕਿਹੜੇ ਨੇ ਉਹ?
ਮੰਨ ਲਓ ਜਿਵੇਂ ਕੇਲਾ ਹੈ।
ਅੱਛਾ।
ਕੇਲੇ ਵੀ ਸਾਰਿਆਂ ਨਾਲੋਂ ਕਾਰਬੋਹਾਈਡਰੇਟ ਵੱਧਦਾ ਹੈ।
ਠੀਕ ਹੈ।
ਹਾਂਜੀ। ਤਰਬੂਜ ਹੈ, ਦੇਖੋ ਆਮ ਆਪਣੇ ਹੁੰਦੇ ਆ, ਤਰਬੂਜ ਹੁੰਦਾ ਹੈਗਾ ਤੇ ਬਾਕੀ ਅੰਗੂਰ ਹੈ, ਅੰਬ ਹੈ।
ਠੀਕ ਹੈ। ਹਾਂ।
ਇਹਨਾਂ ਦੇ ਵਿੱਚ ਕਾਰਬੋਹਾਈਡਰੇਟ ਤੱਤ ਵੱਧ ਹੁੰਦਾ, ਉਹਦਾ ਕਰਕੇ ਸ਼ੂਗਰ ਵੱਧ ਜਾਂਦਾ ਹੈ। ਕਈ ਫਰੂਟ ਦੂਜੇ ਨੇ, ਬਾਕੀ ਸਾਰੇ ਫਰੂਟ ਨੇ ਜਿਵੇਂ ਨਾਸ਼ਪਾਤੀ, ਆੜੂ, ਨਿੰਬੂ, ਆਪਣਾ ਅਮਰੂਦ, ਮਾ ਜੋ ਮਰਜ਼ੀ ਖਾਓ, ਉਹ ਵਰਗੇ ਫਾਇਦੇਮੰਦ ਨੇ।
ਠੀਕ।
ਜਿਹੜੀਆਂ ਹੁਣ ਦਾਲਾਂ ਨੇ, ਦਾਲਾਂ ਦੇ ਵਿੱਚ ਜੇ ਆਪਾਂ ਦਾਲ ਨੂੰ ਧੋ ਧੋ ਲਓ, ਫਿਰ ਤਾਂ ਉਹ ਨੁਕਸਾਨਦੇਹ ਹੈ।
ਹਾਂਜੀ। ਠੀਕ ਹੈ।
ਜੇ ਆਪਾਂ ਸਣੇ ਛਿਲਕੇ ਖਾਓ, ਮੂੰਗੀ ਖਾਓ, ਮਸਰੀ ਖਾਓ, ਮਾਂਹ ਖਾ ਲਓ, ਕੁਛ ਖਾ ਲਓ ਭਾਵੇਂ ਜੀ, ਉਹਨੂੰ ਅਹ, ਮਤਲਬ ਜੇ ਛਿਲਕੇ ਸਮੇਤ ਖਾਓਗੇ ਉਹਦਾ ਫਾਇਦਾ ਹੋਊ।
ਯਾਨੀ ਕਿ ਉਹਦੇ ਉਹਦੇ ਵਿੱਚ ਫਾਈਬਰ ਹੁੰਦਾ।
ਜਿਹੜਾ ਉਹਦਾ ਛਿਲਕਾ ਹੈ, ਛਿਲਕੇ ਦੇ ਵਿੱਚ ਫਾਈਬਰ ਹੈ।
ਹੂੰ। ਫਾਈਬਰ ਹੁੰਦਾ।
ਉਹ ਜਿਹੜਾ ਫਾਈਬਰ ਹੈ, ਫਾਈਬਰ ਤੱਤ ਹੈ ਜਿਹੜਾ ਸ਼ੂਗਰ ਨੂੰ ਮਾਰਦਾ।
ਠੀਕ। ਉਹ ਵੀਡੀਓ ਨੂੰ ਕਰ ਖਿੱਚ ਕੇ ਸ਼ੇਅਰ। ਸਾਡੇ ਪਿੰਡ ਬਾਬਾ ਫਰੀ ਦਵਾਈ ਦੇ ਰਿਹਾ, ਤਾਂ ਵੱਧ ਤੋਂ ਵੱਧ ਇਹਦਾ ਫਾਇਦਾ ਉਠਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।